ਮਾਨਸਾ ਵਿੱਚ ਚੋਰਾਂ ਨੇ ਬੀਤੀ ਦੇਰ ਰਾਤ ਨਵੀਂ ਅਨਾਜ ਮੰਡੀ ਦੇ ਵਿੱਚ ਆੜ੍ਹਤੀਆਂ ਦੀਆਂ ਕਰੀਬ ਅੱਠ ਤੋਂ ਦਸ ਦੁਕਾਨਾਂ ਦੇ ਸ਼ਟਰ ਤੋੜ ਕੇ ਆਪਣਾ ਨਿਸ਼ਾਨਾ ਬਣਾਉਂਦਿਆਂ ਉੱਥੇ ਪਏ ਗੱਲੇ ਅਤੇ ਅਲਮਾਰੀਆਂ ਤੋੜ ਦਿੱਤੀਆਂ ਤੇ ਸੀਸੀਟੀਵੀ ਕੈਮਰਿਆਂ ਦੇ ਡੀਵੀਆਰ ਵੀ ਆਪਣੇ ਨਾਲ ਲੈ ਗਏ। ਇਹੋ ਹੀ ਨਹੀਂ, ਦੁਕਾਨਾਂ ਦੇ ਵਿੱਚ ਦਾਨ ਲਈ ਰੱਖੇ ਗਊਸ਼ਾਲਾ ਦੇ ਗੱਲੇ ਤੋੜ ਕੇ ਵੀ ਚੋਰ ਨਕਦੀ ਲੈ ਗਏ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹਨ ਕਿ ਹਰ ਰਾਤ ਦੁਕਾਨਾਂ ਵਿੱਚ ਚੋਰੀ ਅਤੇ ਦਿਨ ਸਮੇਂ ਮੋਟਰਸਾਈਕਲ ਚੋਰੀ ਹੋਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਆੜ੍ਹਤੀਏ ਭੂਸ਼ਣ ਕੁਮਾਰ ਰੱਲਾ ਅਤੇ ਪਵਨ ਕੁਮਾਰ ਨੇ ਦੱਸਿਆ ਕਿ ਦੁਕਾਨਾਂ ਦੇ ਰਾਤ ਨੂੰ ਜਿੰਦਰੇ ਤੋੜੇ ਗਏ ਤੇ ਇੱਥੇ ਦੁਕਾਨਾਂ ਦੇ ਵਿੱਚੋਂ ਗੱਲੇ ਤੋੜ ਕੇ ਨਕਦੀ ਚੋਰੀ ਕਰ ਲਈ ਗਈ ਅਤੇ ਗਊਸ਼ਾਲਾ ਦੇ ਲਈ ਉੱਥੇ ਦਾਨ ਵਾਸਤੇ ਰੱਖੇ ਹੋਏ ਗੱਲਿਆਂ ਦੇ ਵਿੱਚੋਂ ਵੀ ਚੋਰ ਨਕਦੀ ਚੋਰੀ ਕਰਕੇ ਲੈ ਗਏ। ਇਸ ਚੋਰੀ ਕਾਰਨ ਨਿਰਾਸ਼ ਹੋਏ ਆੜ੍ਹਤੀਆਂ ਨੇ ਨਰਮੇ ਦੀ ਖਰੀਦ ਅੱਜ ਬੰਦ ਕਰ ਦਿੱਤੀ ਹੈ। ਉਹਨਾਂ ਕਿਹਾ ਕਿ ਜੇਕਰ ਚੋਰਾਂ ਨੂੰ ਜਲਦੀ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਵਪਾਰੀ ਧਰਨਾ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਣਗੇ। ਉਧਰ ਇਸ ਚੋਰੀ ਦੀ ਘਟਨਾ ਦੀ ਪੁਸ਼ਟੀ ਕਰਦਿਆਂ ਥਾਣਾ ਸਿਟੀ ਵਨ ਦੇ ਇੰਚਾਰਜ ਸੁਖਜਿੰਦਰ ਸਿੰਘ ਨੇ ਦੱਸਿਆ ਕਿ ਦੇਰ ਰਾਤ ਦੁਕਾਨਾਂ ਵਿੱਚ ਚੋਰੀ ਹੋਈ ਹੈ ਤੇ ਕੁਝ ਵਿਅਕਤੀ ਸੀਸੀਟੀਵੀ ਕੈਮਰਿਆਂ ਦੇ ਵਿੱਚ ਨਜ਼ਰ ਆਏ ਹਨ, ਜਿਸ ਸੰਬੰਧੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਕਿਸੇ ਵੀ ਅਜਿਹੇ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ। Sach Kahoon ਲਈ ਮਾਨਸਾ ਤੋਂ ਸੁਖਜੀਤ ਮਾਨ।
ਇਹ ਦੁਕਾਨਾਂ ਤੇ ਜੀ ਦਸ ਦੁਕਾਨਾਂ ਤੇ ਚੋਰੀ ਹੋਈ ਹੈ, ਹਾਲੇ ਤੱਕ ਦਸ ਦਾ ਪਤਾ ਲੱਗਿਆ। ਕੁਛ ਆੜ੍ਹਤੀ ਲੇਟ ਆਉਂਦੇ ਨੇ, ਬਾਅਦ ਚ ਪਤਾ ਲੱਗੂਗਾ। ਜਿਹੜੀਆਂ ਦੁਕਾਨਾਂ ਦੇ ਜੋ ਸੇਫਾਂ ਸੁਫਾਂ ਸਾਰੀਆਂ ਤੋੜੀਆਂ ਪਈਆਂ ਜੀ, ਗੱਲੇ ਤੋੜੇ ਪਏ ਆ, ਡੀਵੀਆਰ ਲੈ ਗਏ ਜੀ, ਉਹਨਾਂ ਦੇ ਕੈਮਰੇ ਪੱਟੇ ਪਏ ਨੇ ਤੇ ਕਾਗਜ਼ ਪੱਤਰ ਸਾਰੇ ਫਰੋਲੇ ਪਏ ਨੇ। ਕੈਸ਼ ਕੂਸ਼ ਉਹਨਾਂ ਨੂੰ ਮਿਲਿਆ ਲੈ ਗਏ ਤੇ ਸਾਰੀ ਚੈਸਟ ਤੋੜੀ ਪਈ ਹੈ, ਬਾਹਰੋਂ ਸੈਂਟਰ ਲੋਕ ਨੇ ਤੋੜੇ ਪਏ ਨੇ। ਕਿਸੇ ਵੀ ਹਾਲਤ 'ਚ ਜ਼ਰੂਰਤ ਦੇ ਪਤਾ ਨਹੀਂ ਉਹਨਾਂ ਕੋਲੇ ਕੀ ਸਮਾਨ ਸੀ, ਸਾਰੇ ਤੋੜੇ ਪਏ ਨੇ। ਜੋਤ ਵਾਲੇ ਜਿਹੜੇ ਗਊਸ਼ਾਲਾ ਦੇ ਗੱਲੇ ਲੱਗੇ ਸੀ, ਉਹਨਾਂ ਨੂੰ ਤੋੜ ਕੇ ਉਹਨਾਂ ਦੇ ਪੈਸੇ ਕੱਢੇ ਗਏ ਨੇ ਜੀ। ਹਾਲੇ ਤੱਕ ਦਸ ਦੁਕਾਨਾਂ ਦਾ ਪਤਾ ਲੱਗਿਆ ਜੀ, ਬਾਕੀ ਜਿਉਂ-ਜਿਉਂ ਆਉਣਗੇ ਦੁਕਾਨਾਂ ਤੇ ਬੰਦੇ ਮੈਂ ਪਹਿਲਾਂ ਸਾਨੂੰ ਤਿੰਨ ਦਾ ਪਤਾ ਸੀ, ਫਿਰ ਪੰਜ ਸੀ, ਤਿੰਨ ਹੋਰ ਆ ਗਈਆਂ ਨਾਲ, ਫਿਰ ਚਾਰ ਦੁਕਾਨਾਂ ਵਾਲੇ ਹੋਰ ਆ ਗਏ ਲਵੇ ਲਵੇ ਇਹਨਾਂ ਦੇ ਟੁੱਟੇ ਸੀ। ਹਾਲੇ ਦੂਜੀਆਂ ਦੋ ਤਿੰਨ ਲੈਣਾ ਰਹਿੰਦੀਆਂ ਜੀ, ਉਹਨਾਂ ਦੇ ਬੰਦੇ ਜਿਵੇਂ ਜਿਵੇਂ ਰਿਪੋਰਟ ਆਊਗੀ ਇੱਥੇ ਪਤਾ ਲੱਗੂਗਾ ਕਿ ਅਗਲਾ ਦੱਸੂਗਾ ਕੱਟ ਕੇ ਵੀ ਇੰਨੀਆਂ ਦੁਕਾਨਾਂ ਟੁੱਟੀਆਂ।
ਪੁਲਿਸ ਪੁਲਿਸ ਅਧਿਕਾਰੀ ਪਹੁੰਚੇ ਹੋਏ ਨੇ?
ਪੁਲਿਸ ਅਧਿਕਾਰੀ ਹੁਣ ਪਹੁੰਚੇ ਨੇ ਜੀ, ਪਹਿਲਾਂ ਉਹਨਾਂ ਨੇ ਦੋ ਤਿੰਨ ਬੰਦੇ ਭੇਜਤੇ ਸੀ ਜੀ, ਬਾਕੀ ਐਸਐਚਓ ਸਾਹਿਬ ਆਪ ਹੁਣ ਆਏ ਨੇ ਜੀ, ਅੱਧਾ ਕੁ ਪੌਣਾ ਘੰਟਾ ਹੋਇਆ।
ਕੀ ਮੰਗ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਜੀ ਪ੍ਰਸ਼ਾਸਨ ਤੋਂ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ, ਟਰੇਸ ਕਰਕੇ ਸਾਡਾ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ ਜੀ ਪੂਰੀ। ਨਹੀਂ ਅਸੀਂ ਜਾਮ ਲਾਵਾਂਗੇ, ਬੋਲੀ ਬੰਦ ਹੈ ਜੀ ਨਰਮੇ ਦੀ ਸਾਡੀ। ਆੜ੍ਹਤੀ ਐਸੋਸੀਏਸ਼ਨ ਦਾ ਵਾਈਸ ਪ੍ਰੈਜ਼ੀਡੈਂਟ ਆ ਜੀ। ਅਸੀਂ ਨਰਮੇ ਦੀ ਬੋਲੀ ਬੰਦ ਹੈ, ਕੋਈ ਜਿੰਸ ਦੀ ਬੋਲੀ ਨਹੀਂ ਹੋਣ ਦੇਵਾਂਗੇ ਜਿੰਨਾ ਚਿਰ ਆੜ੍ਹਤੀ ਟਰੇਸ ਕਰਕੇ ਸਾਡਾ ਲਾਸ ਨਹੀਂ ਪੂਰਾ ਕੀਤਾ ਜਾਂਦਾ ਜੀ।
ਅੱਜ ਸਵੇਰ ਸਾਨੂੰ ਕਾਲ ਆਈ ਹੈ ਵੀ ਅਨਾਜ ਮੰਡੀ ਦੇ ਵਿੱਚ ਕੁਝ ਦੁਕਾਨਾਂ ਦੇ ਲੋਕ ਤੋੜੇ ਗਏ ਨੇ। ਅਸੀਂ ਆ ਕੇ ਹੁਣੇ ਵੈਰੀਫਾਈ ਕਰ ਰਹੇ ਨੇ, ਕੁਝ ਜੋ ਸਾਹਮਣੇ ਆਊਗਾ ਉਸ ਦੇ ਅਕੋਰਡਿੰਗ ਕਾਰਵਾਈ ਕੀਤੀ ਜਾਊ। ਹਾਲੇ ਤੱਕ ਕੋਈ ਕੈਸ਼ ਵਗੈਰਾ ਜਾਂ ਕੋਈ ਲੋਕ ਵਗੈਰਾ ਤੋੜੇ ਗਏ ਆ, ਬਟ ਚੰਗੀ ਕਿਸਮਤ ਨੂੰ ਦੁਕਾਨਾਂ 'ਚ ਕੈਸ਼ ਵਗੈਰਾ ਇੰਨਾ ਹੈ ਨਹੀਂ ਸੀ ਕਿਸੇ 'ਚ ਵੀ। ਤੇ ਜੋ ਵੀ ਸਾਹਮਣੇ ਆਊਗਾ ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਊਗੀ।
ਕਿੰਨੀਆਂ ਕੁ ਦੁਕਾਨਾਂ ਤੇ ਹੋਏ?
ਹਲੇ ਅਸੀਂ ਵੈਰੀਫਾਈ ਕਰ ਰਹੇ ਹਾਂ ਪੂਰੇ ਟੋਟਲ ਕਿੰਨੀਆਂ ਦੁਕਾਨਾਂ। ਚਾਰ ਕੁ ਦੁਕਾਨਾਂ ਦੇ ਵਿਜ਼ਿਟ ਕੀਤਾ ਤੇ ਉਹਨਾਂ ਦੇ ਕੁਝ ਲੈਪਟਾਪ ਵਗੈਰਾ ਤੋਂ ਪਏ ਰਹਿ ਗਏ, ਕੈਸ਼ ਹੈ ਨਹੀਂ ਸੀ, ਲੋਕ ਭੰਨੇ ਹੋਏ ਉਹਨਾਂ ਲੋਕਰਾਂ ਦੇ, ਕਿਸ ਤੋਂ ਦੋ ਹਜ਼ਾਰ ਰੁਪਇਆ ਦੱਸਦੇ ਸੀ, ਸੋ, ਅਹ, ਬਾਕੀ ਵੈਰੀਫਾਈ ਕਰਨ ਦੇ ਅਕੋਰਡਿੰਗ ਪਤਾ ਲੱਗ ਜੀ ਕੀ ਕੁਛ ਹੈ ਸਾਰੀਆਂ ਦੁਕਾਨਾਂ।
ਕੁਛ ਸੀਸੀਟੀਵੀ ਦੇ ਵਿੱਚ ਵੀ ਕੋਈ ਫੁਟੇਜ?
ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ ਸਾਰੀਆਂ, ਜੋ ਵੀ ਸਾਹਮਣੇ ਉਸ ਦੇ ਅਕੋਰਡਿੰਗ ਆਪਾਂ ਟਰੇਸ ਕਰ ਲਾਂਗੇ ਉਸ ਨੂੰ।
ਇਸ ਰੋਡ ਤੇ ਕੋਈ ਗਸ਼ਤ ਰਹਿੰਦੀ ਨਹੀਂ ਜੀ ਰਾਤ ਨੂੰ ਕੋਈ?
ਨਹੀਂ, ਪੀਸੀਆਰ ਹੈਗੀਆਂ ਨੇ, ਪੂਰੇ ਸਿਟੀ ਵਨ ਏਰੀਆ ਦੇ ਵਿੱਚ ਤਿੰਨ ਪੀਸੀਆਰ ਲੱਗੀਆਂ ਹੋਈਆਂ ਨੇ। ਹੁਣ ਧੁੰਦ ਦਾ ਕਰਕੇ ਥੋੜਾ ਫਾਇਦਾ ਚੱਕ ਜਾਂਦੇ ਨੇ ਲੋਕ। ਪੀਸੀਆਰ ਰੋਡ ਤੇ ਵੀ ਰਹਿੰਦੀਆਂ ਨੇ, ਸ਼ਹਿਰ ਦੇ ਵਿੱਚ ਵੀ ਰਹਿੰਦੀਆਂ ਨੇ।